ਯਾਰ ਆਖਿਆ ਸੀ ਇਹਨਾਂ ਨੂੰ 15 ਤਰੀਕ ਤੋਂ ਬਾਅਦ ਚ।
ਹਾਂਜੀ, ਨਹੀਂ, ਕੋਈ ਸਮਾਪਤ ਨਹੀਂ ਹੈਗਾ। ਹਾਂਜੀ, ਕੋਈ ਸਾਨੂੰ ਮਿਲਿਆ ਨਹੀਂ, ਆਏ ਆ ਦੇਖਣੇ ਆਏ ਆ।
ਆਪਣਾ ਗਲਤ ਕੰਮ ਨਾ ਕਰੋ, ਹਾਈ ਕੋਰਟ ਦਾ ਮੈਟਰ ਹੈ।
ਤੁਸੀਂ ਲੱਗੇ ਜੇ ਇੱਥੇ ਮਿਸਤਰੀ? ਆ ਮਾਤਾ ਜੀ ਦਾ ਵੀ ਹੈਗਾ ਪਲਾਟ।
ਤੇਰਾ ਮਾਤਾ ਹੈਗਾ ਪਲਾਟ?
ਸਾਰਿਆਂ ਦੇ ਆ ਪਲਾਟ, ਸਾਰਿਆਂ ਦੇ ਨਾਲ ਹੀ ਅਸੀਂ
ਪਰ ਮਾਤਾ, ਤੁਸੀਂ ਕਾਨੂੰਨ ਨੂੰ ਹੱਥਾਂ 'ਚ ਨਾ ਲਓ, ਜੋ ਕਾਨੂੰਨ ਫੈਸਲਾ ਕਰੂਗਾ ਉਹਦੇ ਮੁਤਾਬਕ ਚੱਲੋ। ਠੀਕ ਹੈ, ਜੇ ਤੁਹਾਨੂੰ ਹਾਈ ਕੋਰਟ ਵੱਲੋਂ ਕੋਈ ਫੈਸਲਾ ਆਉਂਦਾ ਤੁਹਾਡੇ ਹੱਕ 'ਚ ਤੇ ਆਪਦਾ ਵੱਲ ਲਿਓ, ਤੁਸੀਂ ਪਹਿਲਾਂ ਕਿਉਂ ਕਾਨੂੰਨ ਨੂੰ ਹੱਥ 'ਚ
ਚਲੋ ਠੀਕ ਆ, ਅੱਗੇ ਆਈਆਂ ਚਿੱਠੀਆਂ
ਆਪਣੀ ਮਰਜ਼ੀ ਨਾਲ ਕਿੱਡੇ ਚੌਰਸ ਪਲਾਟ ਕੱਟ ਕੱਟ ਕੇ ਨਹੀਂ ਕੀਤੀਆਂ।
ਨਕਸ਼ੇ ਨਾ ਬਣੇ ਭਾਜੀ।
ਕਿਉਂ ਜ਼ਿਆਦਾ ਤੁਸੀਂ ਬਣੇ? ਇਹ ਚਲੋ ਇਹ ਕੋਈ ਹੈ ਨਹੀਂ ਕੋਈ ਮਤਲਬ।
ਹਾਂਜੀ, ਇਹ ਠੱਠੇ ਪਿੰਡ ਤੋਂ ਜੀ ਪਲਾਟ ਕੱਟੇ ਗਏ ਆ ਜੀ ਪੰਜ ਪੰਜ ਮਰਲੇ, ਤੇ ਸਾਡਾ ਮੇਰਾ ਪਲਾਟ ਵੀ ਹੈਗਾ ਜੀ, ਮੇਰਾ ਗਾੜੀ ਥੋੜਾ ਗਾੜੀ। ਤੇ ਬਾਕੀ ਇਹ ਆ ਵੀ ਇਹਨਾਂ ਨੇ ਕੱਟ ਕੇ ਦਿੱਤੇ ਨੇ ਪਲਾਟ, ਠੀਕ ਹੈ ਜੀ। ਤੇ ਬਾਕੀ ਚਲੋ ਅਸੀਂ ਮਤਲਬ ਡੈਮ ਵੱਲਣਾ ਤੇ ਇਹ ਬੀਡੀਓ ਸਾਹਿਬ ਨੇ ਟਾਈਮ ਵੀ ਦਿੱਤਾ ਸੀ, ਚਲੋ ਜਿੰਨੇ ਦਿਨਾਂ ਦਾ ਦਿੱਤਾ ਸੀ, ਤੇ ਹੁਣ ਆਏ ਨੇ ਤੇ ਆਣ ਕੇ ਮਤਲਬ ਦਾਬੇ ਸ਼ਾਬੇ ਮਾਰਦੇ ਫਿਰਦੇ ਆ। ਬਾਕੀ ਦਾਬੇ ਸ਼ਾਬੇ ਨਾਲ ਥੋੜੀ ਕੋਈ ਗੱਲ ਬਣਨੀ ਆ, ਠੀਕ ਹੈ ਜੀ। ਤੇ ਇਹਨਾਂ ਦੀ ਵੀਡੀਓ ਬਣੀ ਪਈ, ਇਹਨਾਂ ਨੇ ਆਖਿਆ ਤੁਸੀਂ ਆਪਣੇ ਵੱਲੋਂ ਜਿਸ ਤਰ੍ਹਾਂ ਵੀ ਤੁਹਾਡੇ ਵਾਲੇ ਜਾਂਦੇ, ਤੁਸੀਂ ਆਪਣਾ ਵਲ ਕੇ ਕੰਮ ਇਹ 67 ਪਲਾਟ ਹੈ ਜੀ।
ਕਿੰਨੇ ਪਲਾਟ ਨੇ? ਤੇ ਇਹਨਾਂ ਦਾ ਕੋਈ ਕੇਸ ਵੀ ਚੱਲਣ ਡਿਆ ਵੀਡੀਓ ਦੇ?
ਨਹੀਂ ਜੀ, ਇਹ ਕੇਸ ਅਸੀਂ ਕੀਤਾ ਵਾ, ਇਹਨਾਂ ਨੇ ਥੋੜੀ ਕੀਤਾ ਸਾਡੇ ਤੇ।
ਤੇ ਕੇਸ ਦੀ ਕੋਈ ਸੁਣਵਾਈ ਹੋਈ ਉਦੋਂ ਦੀ?
ਨਾ ਨਾ ਜੀ ਨਾ, ਅਸੀਂ ਕੀਤੀ ਹੈ ਰੇਟ ਅਸੀਂ ਪਾਈ ਹੈ।
ਚੱਲਦਾ ਪਿਆ ਹਲੇ ਵੀ?
ਹਾਂਜੀ, ਕੇਸ ਸਾਡਾ ਅਸੀਂ ਕੀਤਾ ਇਹਨਾਂ ਦੇ, ਆਂਦੇ ਸਾਨੂੰ ਲਿਖ ਕੇ ਦਿਓ ਵੀ ਆਹ ਵਾਪਸੀ ਲੈ ਲਓ ਕੇਸ। ਹਾਈ ਕੋਰਟ ਦੇ ਵਿੱਚੋਂ ਆਰਡਰ ਹੋਏ ਸਾਨੂੰ, ਸਾਰਾ ਕੁਝ ਹੋਇਆ ਪਿਆ ਵਾ, ਠੀਕ ਹੈ।
ਜੋ ਵਾਰਨਿੰਗ ਦੇ ਕੇ ਗਏ, ਤੁਸੀਂ ਆਪਣੀ ਸਾਰੀ ਬੰਦ ਕਰ ਦੋਗੇ ਕਿ ਨਹੀਂ ਕਰੋਗੇ?
ਨਹੀਂ ਜੀ, ਅਸੀਂ ਕਿਉਂ ਬੰਦ ਕਰਾਂਗੇ ਜੀ? ਸਾਨੂੰ ਕੋਈ ਬੰਦ ਕਰਨ ਦੀ ਲੋੜ ਹੀ ਨਹੀਂ ਹੈ ਜੀ। ਅਸੀਂ ਜਾਰੀ ਰੱਖਾਂਗੇ ਜੀ, ਸਾਨੂੰ ਹਾਈ ਕੋਰਟ 'ਚੋਂ ਸਾਰਾ ਕੁਝ ਸਾਡੇ ਕੋਲ ਹੈ ਜੀ, ਸੰਦਾਂ ਜੀ।
ਪ੍ਰਸ਼ਾਸਨ ਕਰੋਗੇ ਤੁਸੀਂ?
ਨਹੀਂ ਜੀ, ਢਾਉਣ ਕਿਸ ਤਰ੍ਹਾਂ ਦੇਵਾਂਗੇ ਜੀ, ਕਦੀ ਵੀ ਨਹੀਂ। ਪੰਚਾਇਤ ਆ ਜੀ, ਜਿਹੜਾ ਮਰਜ਼ੀ ਆ ਜਾਏ ਜੀ, ਕਦੀ ਵੀ ਨਹੀਂ।
ਕਿਹੜਾ ਪਿੰਡ ਜੇ?
ਪਿੰਡ ਠੱਟਾ।
ਅੱਜ ਤੁਹਾਡੇ ਕੋਲ ਬਲਾਕ ਦੇ ਪਹੁੰਚੇ ਅਧਿਕਾਰੀ, ਕੀ ਤੁਹਾਨੂੰ ਵਾਰਨਿੰਗ ਦੇ ਕੇ ਗਏ?
ਵਾਰਨਿੰਗ ਇਹੋ ਦੇ ਕੇ ਗਏ ਵੀ ਰੁਕ ਜਾਓ, ਅਜੇ ਨਾ ਵੜੋ। ਸਾਨੂੰ ਸਰਕਾਰ ਨੇ ਕੱਟ ਕੇ ਦਿੱਤੇ ਆ, ਸਾਡੇ ਕੋਲ ਸੰਦਾਂ ਨੇ, ਰਜਿਸਟਰੀਆਂ ਨੇ, ਤਾਂ ਦੇ ਵਲਨੇ ਹੀ ਵਲਨੇ ਆ।
ਕਿੰਨੇ ਕੁ ਪਲਾਟ ਜਿਹੜੇ ਕੱਟ ਕੇ ਦਿੱਤੇ ਸੀ ਉਦੋਂ?
67 ਪਲਾਟ ਆ ਜੀ।
ਅੱਛਾ।
ਹਾਂ।
ਤੇ ਕਿੰਨੇ ਵਲੇ ਗਏ ਹੁਣ ਤੱਕ?
ਵਲੇ ਗਏ ਆ, ਵੇਖੋ ਤੁਹਾਡੇ ਸਾਹਮਣੇ ਆ, ਕੋਈ 25 30 ਵਲੇ ਗਏ ਆ, ਕੁਝ ਰਹਿੰਦੇ ਆ, ਵਲੀ ਦੇ ਜਾਂਦੇ ਰੋਜ਼ ਦੇ ਰੋਜ਼।
ਤੇ ਜਿਵੇਂ ਹੁਣ ਅੱਜ ਤੁਹਾਨੂੰ ਆਉਣ ਵਾਲੇ ਸਮੇਂ 'ਚ?
ਅਸੀਂ ਆਪਣਾ ਵਲੀ ਚੱਲਾਂਗੇ, ਕੰਮ ਜਾਰੀ ਰੱਖਾਂਗੇ।
ਜਿੱਦਾਂ ਵੇਖੋ ਜੀ, ਮਹਿਕਮਾ ਕਹਿ ਕੇ ਗਿਆ ਕਿ ਹਾਈ ਕੋਰਟ ਦਾ ਫੈਸਲਾ ਹੋਣ ਵਾਲਾ ਹੈ।
ਹਾਂਜੀ।
ਫੈਸਲੇ ਨੂੰ ਉਡੀਕਿਆ ਜਾਊਗਾ ਕਿ ਨਹੀਂ?
ਨਹੀਂ, ਫੈਸਲਾ ਸਾਡੇ ਹੱਕ 'ਚ ਹੋਇਆ ਵਾ, ਅੱਗੇ ਮਿਲੇ ਸਾਨੂੰ ਸੰਦਾਂ ਮਿਲ ਗਈਆਂ ਨੇ, ਰਜਿਸਟਰੀਆਂ ਮਿਲ ਗਈਆਂ ਨੇ, ਆਹ ਵਲੀ ਜਾਣੇ ਆ। ਚਲੋ ਜੋ ਹੋਊ ਅੱਗੋਂ ਵੇਖੀ ਜਾਊ। ਹਾਂ।
ਇਹਨਾਂ ਹੀ ਦਿੱਤੇ ਆ, ਇਹਨਾਂ ਨੇ ਲਿਖ ਕੇ ਦਿੱਤੇ ਆ।
ਇਹਦੇ ਸੇ ਆ, ਸਭ ਕੁਝ ਹੋਇਆ ਵਾ।
ਲਿਖ ਕੇ ਦਿੱਤਾ।
ਇਹਨਾਂ ਦਾ ਜੀ ਮਾਨਯੋਗ ਹਾਈ ਕੋਰਟ 'ਚ ਚੱਲਣ ਡਿਆ ਤੇ ਇਹਨਾਂ ਨੂੰ ਦੇਖਿਆ ਕਿ ਇਹਨਾਂ ਕੋਡ ਆਫ ਕੰਡਕਟ ਇਲੈਕਸ਼ਨ ਦੌਰਾਨ ਇਹਨਾਂ ਨੇ ਜਿਹੜਾ ਨਜਾਇਜ਼ ਉਸਾਰੀ ਕੀਤੀ ਆ, ਇਹਨਾਂ ਨੂੰ ਸਮਝਾਇਆ ਕਿ ਮਾਨਯੋਗ ਹਾਈ ਕੋਰਟ ਦੇ ਕੋਈ ਵੀ ਹੁਕਮਾਂ ਦੀ ਉਲੰਘਣਾ ਨਾ ਕੀਤੀ ਜਾਵੇ।
ਇਹ ਕਿੰਨਾ ਥਾਂ ਜਿਹੜਾ ਜੀ?
ਇਹ ਥਾਂ 2.5 ਕਿੱਲੇ ਆ ਜੀ।
ਕੀ ਮਸਲਾ ਜੀ ਇਹਦਾ ਪੁਰਾਣਾ ਚੱਲਦਾ ਹੁੰਦਾ?
ਇਹ ਮਸਲਾ ਪੁਰਾਣਾ ਚੱਲਦਾ ਆ ਰਿਹਾ ਜੀ।
ਕੱਟੇ ਪਏ
ਇਹਨਾਂ ਵਿੱਚੋਂ ਹਾਈ ਕੋਰਟ ਗਿਆ ਸੀ ਮੁਖਤਾਰ ਸਿੰਘ, ਤੇ ਹਾਈ ਕੋਰਟ ਨੇ ਸਾਡੇ ਡਿਪਾਰਟਮੈਂਟ ਦੇ ਐਫਸੀ ਸਾਹਿਬ ਨੂੰ ਫੈਸਲਾ ਕਰਨ ਵਾਸਤੇ ਕਿਹਾ, ਤੇ ਇਹਨਾਂ ਨੂੰ ਅੱਜ ਤੋਂ ਇਲੈਕਸ਼ਨ ਤੋਂ ਪਹਿਲਾਂ ਹੀ ਆਏ ਤੇ ਇਹਨਾਂ ਨੂੰ ਕਿਹਾ ਕੋਈ ਵੀ ਨਜਾਇਜ਼ ਉਸਾਰੀ ਨਾ ਕਰੋ, ਮੈਂ ਹੁਕਮਾਂ ਦੀ ਵੇਟ ਕਰੋ। ਪਰ ਇਹਨਾਂ ਜਿਹੜਾ ਕੋਈ ਵੀ ਜਿਹੜਾ ਹੁਕਮਾਂ ਦੀ ਵੇਟ ਨਹੀਂ ਕੀਤੀ ਤੇ ਚੋਣ ਜਾਬਤੇ ਜਾ ਤੇ ਇਹਨਾਂ ਸਮੇਂ ਦੌਰਾਨ ਜਿਹੜੀ 4-5 ਦਿਨਾਂ ਚ ਉਸਾਰੀ ਕੀਤੀ ਹੈ ਨਜਾਇਜ਼ ਉਸਾਰੀ।
ਇਹ ਹੁਣ ਕੀ ਕਾਰਵਾਈ ਕੀਤੀ ਜਾ ਰਹੀ?
ਇਹ ਆਪਾਂ ਡਿਪਾਰਟਮੈਂਟ ਨੂੰ ਸਾਰੀ ਬਣਾ ਕੇ ਲਿਖਾ ਪੜ੍ਹੀ ਕਰਕੇ ਡਿਪਾਰਟਮੈਂਟ ਨੂੰ ਲਿਖ ਦਿੰਦੇ ਹਾਂ ਜੀ।
ਇੱਥੇ ਕਿੰਨੇ ਕੁ ਪਲਾਟ ਜਿਹੜੇ ਵਲੇ ਗਏ ਕਿ ਸਾਰੇ ਟੋਟਲੀ ਵਲੇ ਗਏ ਨੇ?
ਨਹੀਂ, ਹਜੇ ਤਾਂ ਸਾਰੀ ਕਾਫੀ ਹੋਈ ਆ ਜੀ, ਤੇ ਪਰ ਆਪਾਂ ਹੁਣ ਗਿਣਤੀ ਕਰਦੇ ਆ, ਜੇਈ ਸਾਹਿਬ ਕਰਨਗੇ ਗਿਣਤੀ ਇਹਦੀ।
ਇਹਦਾ ਮਸਲਾ ਚੱਲਦਾ ਰਿਹਾ ਪਿਛਲੇ ਸਮੇਂ ਤੋਂ ਚੱਲਦਾ ਹੁੰਦਾ ਵੀ 67 ਪਲਾਟ ਜਿਹੜੇ ਦਿੱਤੇ ਗਏ ਸਾਨੂੰ ਸਰਕਾਰ ਵੇਲੇ।
ਹਾਂਜੀ, ਇਹ 2021 'ਚ ਦਿੱਤੇ ਗਏ ਜੀ।
ਹਾਂਜੀ।
ਉਸ ਤੋਂ ਬਾਅਦ ਇਹ ਪਾਰਟੀ ਹਾਈ ਕੋਰਟ ਚਲ ਗਈ ਜੀ। ਹਾਈ ਕੋਰਟ ਨੇ ਫੈਸਲਾ ਕਰਤਾ, ਇਹ ਡਿਪਾਰਟਮੈਂਟ ਨੇ ਫੈਸਲਾ ਲਊਗਾ ਮਹਿਕਮੇ ਦੇ ਐਫਸੀ ਜੀ। ਐਫਸੀ ਸਾਹਿਬ ਵੱਲੋਂ ਕੋਈ ਫੈਸਲਾ ਨਹੀਂ ਹੋਇਆ ਜੀ।
ਚੱਲਣ ਡਿਆ
ਕੇਸ ਚੱਲਣ ਡਿਆ, ਹਾਂਜੀ।
ਕੇਸ ਚੱਲਦਾ ਪਿਆ?
ਬਿਲਕੁਲ ਚੱਲਦਾ ਪਿਆ ਜੀ।
ਇਹਦਾ ਪਲਾਟ ਕੋਈ ਨਹੀਂ ਅਲਾਟ ਹੋਇਆ?
ਨਹੀਂ ਜੀ, ਨਹੀਂ ਜੀ, ਕੇਸ ਚੱਲਣ ਡਿਆ ਜੀ ਹਾਈ ਕੋਰਟ 'ਚ।